ਅੱਜ ਅਸੀਂ ਜੰਡਿਆਲਾ ਗੁਰੂ ਤੋਂ ਜਾ ਰਹੇ ਹਾਂ ਅਜਨਾਲਾ, ਰਮਦਾਸ, ਚਮਿਆਰੀ। ਇੱਧਰ ਕਾਫੀ ਨੁਕਸਾਨ ਹੜ੍ਹਾਂ ਕਾਰਨ ਹੋਇਆ ਹੈ। ਰਾਹਤ ਸਮੱਗਰੀ ਸਾਧ ਸੰਗਤ ਦੀ ਇਹਨਾਂ ਦੇ ਨਾਲ ਜਿਹੜੀ ਹੈ ਇਕੱਠੀ ਕੀਤੀ ਹੈ ਔਰ ਉੱਥੇ ਲੈ ਕੇ ਜਾ ਰਹੇ ਹਾਂ, ਜਿਹਦੇ ਵਿੱਚ ਡੰਗਰਾਂ ਦਾ ਚਾਰਾ, ਚੋਕਰ, ਕੋਈ ਦਵਾਈਆਂ, ਕੋਈ ਹੋਰ ਪਾਣੀ, ਖਾਣ ਪੀਣ ਦਾ ਸਮਾਨ ਜਿਹੜਾ ਲੈ ਕੇ ਅੱਜ ਅਸੀਂ ਉੱਧਰ ਨੂੰ ਚੱਲੇ ਹਾਂ। ਔਰ ਕੱਲ੍ਹ ਅਸੀਂ ਇੱਧਰ ਗਏ ਸੀਗੇ ਤਰਨਤਾਰਨ ਸਾਹਿਬ, ਉੱਧਰ ਹਰੀਕੇ ਵਾਲੇ ਪਾਸੇ ਵੀ ਕਾਫੀ ਨੁਕਸਾਨ ਹੋਇਆ ਸੀਗਾ। ਕੱਲ੍ਹ ਸਾਡੇ ਜੰਡਿਆਲਾ ਗੁਰੂ ਹਲਕੇ ਤੋਂ ਉੱਧਰ ਜਿਹੜੀ ਰਾਹਤ ਸਮੱਗਰੀ ਗਈ ਸੀਗੀ ਔਰ ਅੱਜ ਅਜਨਾਲਾ ਹਲਕੇ ਦੇ ਵਿੱਚ।
ਪੰਜਾਬ ਵਿੱਚ ਕਿੰਨਾ ਕੁ ਨੁਕਸਾਨ ਹੋਇਆ?
ਨਹੀਂ, ਬਹੁਤ ਨੁਕਸਾਨ ਆ। 3 ਲੱਖ ਏਕੜ ਫਸਲ ਜਿਹੜੀ ਆ ਉਹ ਮਾਰੀ ਗਈ ਆ। ਅਜੇ ਵੀ ਹਾਲਾਤ ਜਿਹੜੇ ਆ ਉਹ ਹੜ੍ਹਾਂ ਦੀ ਸਥਿਤੀ ਅਜੇ ਵੀ ਘੱਟ ਨਹੀਂ ਹੋਈ, ਬਾਰਿਸ਼ ਦਾ ਮਾਹੌਲ ਅਜੇ ਵੀ ਜਿਹੜਾ ਆ ਉਹ ਮੌਸਮ ਬਣਿਆ ਆ। ਸੋ ਅਜੇ ਨੁਕਸਾਨ ਬਹੁਤ ਹੋਇਆ, ਅੰਦਾਜ਼ਾ ਵੀ ਅਜੇ ਲੱਗ ਰਿਹਾ ਹੈ, ਅਜੇ ਵੀ ਕੰਮ ਰੁਕਿਆ ਨਹੀਂ ਆ। ਔਰ ਜਿਵੇਂ ਜਿਵੇਂ ਵੀ ਸਾਡੇ ਸਾਰੇ ਵਿਭਾਗ ਸਰਕਾਰ ਦੇ, ਸਾਡੇ ਸਾਰੇ ਮੰਤਰੀ, ਸਾਡੇ ਸਾਰੇ ਵਿਧਾਇਕ ਜਿਹੜੇ ਨੇ ਉਹ ਰਾਹਤ ਕਾਰਜਾਂ ਦੇ ਵਿੱਚ ਜੁਟੇ ਹੋਏ।
ਅੱਜ ਕਿੰਨੀਆਂ ਟਰਾਲੀਆਂ ਪਈਆਂ?
ਕਾਫੀ ਆ ਟਰਾਲੀਆਂ, ਪਿੱਛੇ 25-30 ਟਰਾਲੀਆਂ ਨੇ ਜਿਹੜੀਆਂ ਕੁਝ ਛੋਟੇ ਹਾਥੀ ਦੇ ਵਿੱਚ ਸਮਾਨ ਆ, ਕੁਝ ਕਿਸ ਤਰ੍ਹਾਂ ਆ, ਜਿਹੜੇ ਜਿਹੜੇ ਵੀ ਸਾਧਨ ਮਿਲੇ ਨੇ ਉਹਦੇ ਵਿੱਚ ਹੀ ਲੋਕ ਜਿਹੜੇ ਆ ਜਾ ਰਹੇ।
ਲੋਕਾਂ ਨੂੰ ਕੀ ਸੁਨੇਹਾ ਜੀ?
ਬਸ ਕੁਦਰਤੀ ਆਫਤ ਆ ਜੀ, ਇਹਦੇ ਵਿੱਚ ਤੇ ਕੀ ਸੁਨੇਹਾ ਦੇਣਾ, ਹਰ ਕੋਈ ਜਿਹੜਾ ਆ ਉਹ ਆਪਣੀ ਜ਼ਿੰਮੇਵਾਰੀ ਸਮਝ ਹੀ ਰਿਹਾ ਹੈ। ਲੋਕ ਬੜਾ ਸਾਥ ਦੇ ਰਹੇ ਨੇ ਔਰ ਇਹੋ ਹੀ ਆ ਕਿ ਕੁਦਰਤੀ ਆਫਤਾਂ ਦੇ ਸਮੇਂ ਘਬਰਾਹਟ 'ਚ ਨਹੀਂ ਆਉਣਾ ਚਾਹੀਦਾ ਔਰ ਇੱਕ ਦੂਜੇ ਦੀ ਮਦਦ ਵਾਸਤੇ ਆਪਾਂ ਸਾਰੇ ਹੀ ਇੱਕ ਹਾਂ ਔਰ ਇਕੱਠੇ ਹੋ ਕੇ ਆਪਾਂ ਜਿਹੜੇ ਪ੍ਰਭਾਵ ਨੇ ਹੜ੍ਹਾਂ ਦੇ ਇਹਨਾਂ ਨੂੰ ਘੱਟ ਤੋਂ ਘੱਟ ਕਰੀਏ। ਅੱਜ ਅਸੀਂ ਜੰਡਿਆਲਾ ਗੁਰੂ ਤੋਂ ਜਾ ਰਹੇ ਹਾਂ ਅਜਨਾਲਾ, ਰਮਦਾਸ, ਚਮਿਆਰੀ। ਇੱਧਰ ਕਾਫੀ ਨੁਕਸਾਨ ਹੜ੍ਹਾਂ ਕਾਰਨ ਹੋਇਆ ਹੈ। ਰਾਹਤ ਸਮੱਗਰੀ ਸਾਧ ਸੰਗਤ ਦੀ ਇਹਨਾਂ ਦੇ ਨਾਲ ਜਿਹੜੀ ਹੈ ਇਕੱਠੀ ਕੀਤੀ ਹੈ ਔਰ ਉੱਥੇ ਲੈ ਕੇ ਜਾ ਰਹੇ ਹਾਂ, ਜਿਹਦੇ ਵਿੱਚ ਡੰਗਰਾਂ ਦਾ ਚਾਰਾ, ਚੋਕਰ, ਕੋਈ ਦਵਾਈਆਂ, ਕੋਈ ਹੋਰ ਪਾਣੀ, ਖਾਣ ਪੀਣ ਦਾ ਸਮਾਨ ਜਿਹੜਾ ਲੈ ਕੇ ਅੱਜ ਅਸੀਂ ਉੱਧਰ ਨੂੰ ਚੱਲੇ ਹਾਂ। ਔਰ ਕੱਲ੍ਹ ਅਸੀਂ ਇੱਧਰ ਗਏ ਸੀਗੇ ਤਰਨਤਾਰਨ ਸਾਹਿਬ, ਉੱਧਰ ਹਰੀਕੇ ਵਾਲੇ ਪਾਸੇ ਵੀ ਕਾਫੀ ਨੁਕਸਾਨ ਹੋਇਆ ਸੀਗਾ। ਕੱਲ੍ਹ ਸਾਡੇ ਜੰਡਿਆਲਾ ਗੁਰੂ ਹਲਕੇ ਤੋਂ ਉੱਧਰ ਜਿਹੜੀ ਰਾਹਤ ਸਮੱਗਰੀ ਗਈ ਸੀਗੀ ਔਰ ਅੱਜ ਅਜਨਾਲਾ ਹਲਕੇ ਦੇ ਵਿੱਚ।
ਪੰਜਾਬ ਵਿੱਚ ਕਿੰਨਾ ਕੁ ਨੁਕਸਾਨ ਹੋਇਆ?
ਨਹੀਂ, ਬਹੁਤ ਨੁਕਸਾਨ ਆ। 3 ਲੱਖ ਏਕੜ ਫਸਲ ਜਿਹੜੀ ਆ ਉਹ ਮਾਰੀ ਗਈ ਆ। ਅਜੇ ਵੀ ਹਾਲਾਤ ਜਿਹੜੇ ਆ ਉਹ ਹੜ੍ਹਾਂ ਦੀ ਸਥਿਤੀ ਅਜੇ ਵੀ ਘੱਟ ਨਹੀਂ ਹੋਈ, ਬਾਰਿਸ਼ ਦਾ ਮਾਹੌਲ ਅਜੇ ਵੀ ਜਿਹੜਾ ਆ ਉਹ ਮੌਸਮ ਬਣਿਆ ਆ। ਸੋ ਅਜੇ ਨੁਕਸਾਨ ਬਹੁਤ ਹੋਇਆ, ਅੰਦਾਜ਼ਾ ਵੀ ਅਜੇ ਲੱਗ ਰਿਹਾ ਹੈ, ਅਜੇ ਵੀ ਕੰਮ ਰੁਕਿਆ ਨਹੀਂ ਆ। ਔਰ ਜਿਵੇਂ ਜਿਵੇਂ ਵੀ ਸਾਡੇ ਸਾਰੇ ਵਿਭਾਗ ਸਰਕਾਰ ਦੇ, ਸਾਡੇ ਸਾਰੇ ਮੰਤਰੀ, ਸਾਡੇ ਸਾਰੇ ਵਿਧਾਇਕ ਜਿਹੜੇ ਨੇ ਉਹ ਰਾਹਤ ਕਾਰਜਾਂ ਦੇ ਵਿੱਚ ਜੁਟੇ ਹੋਏ।
ਅੱਜ ਕਿੰਨੀਆਂ ਟਰਾਲੀਆਂ ਭਰੀਆਂ?
ਕਾਫੀ ਆ ਟਰਾਲੀਆਂ, ਪਿੱਛੇ 25-30 ਟਰਾਲੀਆਂ ਨੇ ਜਿਹੜੀਆਂ ਕੁਝ ਛੋਟੇ ਹਾਥੀ ਦੇ ਵਿੱਚ ਸਮਾਨ ਆ, ਕੁਝ ਕਿਸ ਤਰ੍ਹਾਂ ਆ, ਜਿਹੜੇ ਜਿਹੜੇ ਵੀ ਸਾਧਨ ਮਿਲੇ ਨੇ ਉਹਦੇ ਵਿੱਚ ਹੀ ਲੋਕ ਜਿਹੜੇ ਆ ਜਾ ਰਹੇ।
ਲੋਕਾਂ ਨੂੰ ਕੀ ਸੁਨੇਹਾ ਜੀ?
ਬਸ ਕੁਦਰਤੀ ਆਫਤ ਆ ਜੀ, ਇਹਦੇ ਵਿੱਚ ਤੇ ਕੀ ਸੁਨੇਹਾ ਦੇਣਾ, ਹਰ ਕੋਈ ਜਿਹੜਾ ਉਹ ਆਪਣੀ ਜ਼ਿੰਮੇਵਾਰੀ ਸਮਝ ਹੀ ਰਿਹਾ ਹੈ। ਲੋਕ ਬੜਾ ਸਾਥ ਦੇ ਰਹੇ ਨੇ ਔਰ ਇਹੋ ਹੀ ਆ ਕਿ ਕੁਦਰਤੀ ਆਫਤਾਂ ਦੇ ਸਮੇਂ ਘਬਰਾਹਟ 'ਚ ਨਹੀਂ ਆਉਣਾ ਚਾਹੀਦਾ ਔਰ ਇੱਕ ਦੂਜੇ ਦੀ ਮਦਦ ਵਾਸਤੇ ਆਪਾਂ ਸਾਰੇ ਹੀ ਇੱਕ ਹਾਂ ਔਰ ਇਕੱਠੇ ਹੋ ਕੇ ਆਪਾਂ ਜਿਹੜੇ ਪ੍ਰਭਾਵ ਨੇ ਹੜ੍ਹਾਂ ਦੇ, ਇਹਨਾਂ ਨੂੰ ਘੱਟ ਤੋਂ ਘੱਟ ਕਰੀਏ।